ਕੀ ਮਸਲਾ ਮੁੰਡੇ ਦਾ ਡੇ ਮੁੰਡੇ ਨੂੰ ਬਾਜੀ ਕਿਤਨੀਆਂ ਖਰਾਬ ਹੋ ਗਈਆਂ ਤੇ ਸਾਲ ਹੋ ਗਿਆ ਬਹੁਤ ਦਵਾਈ ਖਵਾਈ ਉਹ ਲੁਧਿਆਣਾ ਜੋ ਅੰਮਰਸਰ ਤਰਨਤਾਰਨੋਂ ਚੰਡੀਗੜ੍ਹ ਤੱਕ ਦਵਾਈ ਚਲਦੀ ਆ ਹਾਂਜੀ ਇੱਕ ਬੇਟੀ ਉਹਦੀ 24 ਸਾਲਾਂ ਇਲਾਜ ਕਰਾਇਆ ਡਾਕਟਰਾਂ ਨੇ ਕੀ ਦੱਸਿਆ ਉਹਨੂੰ ਉਹਨਾਂ ਨੇ ਕਿਹਾ ਜੀ ਕਿਤਨੀ ਟ੍ਰਾਂਸਫਰ ਹੋ ਗਈ ਕੱਕੇ ਦੀ ਹਾਂਜੀ ਹਾਂਜੀ ਤੇ ਹੁਣ ਕਮਾਈ ਵਾਲਾ ਵੀ ਇਹੋ ਹੀ ਆ ਇਨੇ ਕੰਮ ਕਰਨਾ ਹੀ ਅਹੀਂ ਤੇ ਦੋਵੇਂ ਤੁਹਾਨੂੰ ਪਤਾ ਫਿਰ ਬਜ਼ੁਰਗੀਆਂ ਕਿਨੇ ਬੱਚੇ ਕਿਨੇ ਠੜੇ ਗੁੱਡੀ ਦੀ ਇੱਕ ਕਾਕਾ ਆ ਗੁੱਡੀ ਵਿਆਹੀ ਆ ਕਾਕਾ ਇਹੋ ਹੀ ਇਹੋ ਕਮਾਈ ਕਰਦਾ ਈ ਇਹੋ ਹੀ ਲਿਆਂਕੇ ਹੋਈ ਹੁਣ ਆਪਦਾ ਕਮਾਈ ਕਰੇ ਤੇ ਸੇਨੇ ਇਲਾਜ ਕਰਉਣਾ ਆਪਦਾ ਹੁਣ ਸਾਲ ਹੋ ਗਿਆ ਹੁਣ ਹੰਬ ਗਈਆਂ ਹੁਣ ਬੇਵਸ ਹੋ ਗਈ ਸਾਡੀ ਅੱਗੇ ਗੁੱਡੀ ਵੀ 24 ਸਾਲ ਉਹਦਾ ਇਲਾਜ ਕਰਾਇਆ ਪਰ ਉਹ ਵੀ ਫਿਰ ਰੱਬ ਨੂੰ ਪਿਆਰੀ ਹੋਈ ਮਾਰਾ ਜੇ ਤੇ ਰਹਿਮ ਕਰੇ ਕਣ ਭਰਾਵਾਂ ਦੀ ਮਦਦ ਤੁਸੀਂ ਨਾਲ ਮੇਰਾ ਬੇਟਾ ਠੀਕ ਹੋ ਜਾਵੇ। ਘਰ ਦੇ ਵਿੱਚ ਕਮਾਈ ਦਾ ਸਾਧਨ ਨਹੀਂ ਕੋਈ ਹੋ ਰਿਹਾ। ਕਮਾਈ ਦਾ ਸਾਧਨ ਨਹੀਂ ਕੋਈ ਹੈਗਾ ਇਸੇ ਨੇ ਕਮਾਉਣਾ ਹੈ, ਇਸੇ ਨੇ ਲਿਆਉਣਾ ਹੈ। ਇਸੇ ਨੇ ਇਸੇ ਦੀ ਕਮਾਈ ਨਾਲ ਹੀ ਅਸੀਂ ਖਾਂਦੇ ਪੀਂਦੇ ਸਾਰਾ ਕੁਝ। ਹੁਣੇ ਬੈਠਾ ਸਾਲ ਹੋ ਗਿਆ। ਕਿੰਨੇ ਕਿਰਤੋਂ ਪਿਆ ਮੰਜੇ। ਇੱਕ ਸਾਲ ਹੋ ਗਿਆ ਹੁਣ। ਪਹਿਲਾਂ ਵੀ ਇੱਕ ਵਾਰੀ ਚਾਰ ਸਾਲ ਢਿੱਲਾ ਰਿਹਾ ਸੀ। ਉਦੋਂ ਠੀਕ ਹੋ ਗਿਆ। ਤੇ ਹੁਣ ਇੱਕ ਸਾਲ ਹੋ ਗਿਆ ਇਸ ਮਹੀਨੇ ਦਾ ਢਿੱਲਾ ਆਇਆ। ਅਪੀਲ ਕਰਦੇ ਆ ਵੀ ਤੁਹਾਡੀ ਮਦਦ ਦੇ ਨਾਲ ਮੇਰਾ ਬੇਟਾ ਠੀਕ ਹੋ ਜਾਵੇ ਕਿੱਦਨੀ ਟਰਾਂਸਫਰ ਹੋ ਜਾਊਗੀ ਸਾਡੀ ਮਦਦ ਕਰ ਦੇਣਾ 97796 83752 ਇੱਕ ਵਾਰੀ ਦੁਬਾਰਾ ਰੀਡ ਕਰਦੇ ਆ 97796 83751 ਪਿੰਡ ਗੜਾ ਬੁੱਢਾ ਕੋਟ ਬੁੱਢਾ ਫਿਰ ਤੋਂ ਤੁਸੀਂ ਇੰਡੀਫੈਂਟ ਨਹੀਂ ਤੇ ਅੰਬੇਟੇ ਤੁਹਾਡੇ ਮੰਗੀ ਜਾ ਲਾ ਬੇਟੇ ਦੀ ਕਿਡਨੀਆਂ ਫੇਲ ਹੋ ਗਈਆਂ ਜੀ ਡਾਕਟਰਾਂ ਨੇ ਆ ਕੇ ਹੁਣ ਕਿਡਨੀ ਪਾਉਗੀ ਤੇ ਸਭ ਦੀ ਜ਼ਿੰਦਗੀ ਗਾਨਗਾ ਸਕਦਾ ਨਹੀਂ ਤੇ ਇਹਨੂੰ ਖਤਰਾ ਹੈ ਕਿੰਨੀ ਬਹੁਤ ਖਰਚਾ ਸਾਡੇ ਕੋਲ ਨਹੀਂਗਾ ਤੇ ਹੁਣ ਅਸੀਂ ਅੰਬੇ ਪਏ ਸਾਡੇ ਕੋਲ ਜਾਣ ਜੁਗੇ ਵੀ ਨਹੀਂ ਹੈਗੇ ਬਜ਼ੁਰਗ ਹੈਗੇ ਨੇ ਦੋ ਜਣੇ ਇਹ ਬੜੇ ਵਕਤਾਂ ਨਾਲ ਇਹਨਾਂ ਨਾਲ ਪਹੁੰਚ ਕਰਦੇ ਜਿਨਾਂ ਅੱਜ ਤੱਕ ਤੇ ਜਾਣਾ ਹੁੰਦਾ ਕਿੰਨਾ ਕੁ ਸਮਝ ਲੈ ਮਨ ਜਿਹਦੇ ਪਏ ਇੱਕ ਸਾਲ ਹੋ ਗਿਆ ਜੀ ਐਸੇ ਮਹੀਨੇ ਦਾ ਬਿਮਾਰ ਹੋਇਆ ਸੀ ਤੇ ਇੱਕ ਸਾਲ ਹੋ ਗਿਆ ਉਸੇ ਤਰੀਕੇ ਜੀ ਤਰ ਪਹਿਲੇ ਦਿਨ ਹੀ ਉਸੇ ਤਰੀਕੇ ਨਾਲ ਜਿਹੜਾ ਸਿਰ ਪਹਿਲੇ ਲੱਗ ਜਾਂਦੇ ਅਰਮਾਨ ਵਾਸਤਾ ਨਹੀਂ ਆਇਆ ਜੀ ਇਹ ਕੰਮ ਕਰਦਾ ਹੀ ਕੰਮ ਰਾਜਗੀਰੀ ਦਾ ਕਰਦਾ ਹੀ ਇਹੋ ਕਰਦਾ ਹੀ ਉਹ ਲੈਂਦਾ ਹੀ ਤੈਨੂੰ ਕਰਨੇ ਹੁਣ ਉਹਦਾ ਕੋਈ ਪੈਸਾ ਨਹੀਂ ਆਉਂਦਾ ਕੋਈ ਕੁਮਾਈ ਨਹੀਂ ਹੈਗੀ ਹੋਰ ਕੋਈ ਸਾਨੂੰ ਪੈਸੇ ਦੀ ਈ ਕੋਈ ਜ਼ਰੂਰਤ ਨਹੀਂ ਜੀ ਸਾਡਾ ਬੇਟਾ ਖਰਚਾ ਦੇ ਕੇ ਤੇ ਇਹਦਾ ਇਲਾਜ ਕਰਵਾਜੋ ਸਾਨੂੰ ਤਾਂ ਵੀ ਮਨਜ਼ੂਰ ਆ ਜਿੰਨਾ ਤੁਹਾਡੀ ਮਰਜ਼ੀ ਮਤਲਬ ਇਹ ਉਨਾ ਕਰ ਦਿਓ ਜੀ ਦਾ ਖਰਚਾ ਵੇਖ ਜੀ ਜਤੈ ਮੇਰਾ ਰਣਜੀਤ ਸਿੰਘ ਸਰਪੰਚਪਾਲ ਕੋਡ ਬਟੇ ਤਾਂ ਜੀ ਇਹ ਮਸਲਾ ਆੜਾ ਮੰਜੇ ਦੇ ਮਸਲਾ ਕਾਕਾ ਗਰਲਾਲ ਸਿੰਘ ਜਿਹੜਾ ਨਾ 1 ਸਾਲ ਦੇ ਕਰੀਬ ਤੇ ਉੱਪਰ ਹੀ ਹੋ ਗਿਆ ਉਹਨਾਂ ਦਾ ਟਾਈਮ ਤੇ ਬਹੁਤ ਬਿਲਕੁਲ ਹੀ ਕਿਟਨੀਆਂ ਦੀਆਂ ਖਰਾਬ ਹੋ ਚੁੱਕੀਆਂ ਡੈਲਸ ਕਰਾ ਕਰਾ ਕੇ ਲਾਜ ਕਰਾ ਕਰਾ ਕੇ ਘਰ ਵਾਲੇ ਬਿਲਕੁਲ ਹੀ ਗਰੀਬ ਪਰਿਵਾਰ ਰਹਾ ਤੇ ਕੋਈ ਇਸ ਟਾਈਮ ਇਹਨਾਂ ਕੋਲ ਕਿਰਾਇਆ ਯੋਗੇ ਪੈਸੇ ਵੀ ਨਹੀਂ ਕਿਸੇ ਨਾਲ ਹੈਗੇ ਤੇ ਬੜਾ ਇਹਨਾਂ ਲਾਜ ਕਰਾਇਆ ਸਾ ਡੇਢ ਸਾਲ ਦੇ ਕਰੀਬ ਹੋ ਗਿਆ ਪਹਿਲਾਂ ਇਹਨਾਂ ਦੀ ਲੜਕੀ ਸੀ ਉਹ ਵੀ ਇਤਨਾ ਹੀ ਉਹਦੇ ਜਿਗਰ 'ਚ ਕੋਈ ਨੁਕਸਤ ਪੈ ਇਨਕਾਰਨ ਤੇ ਉਹਨਾਂ ਦੇ ਵੀ ਡੈੱਟ ਹੋ ਚੁੱਕੀ ਆ ਤੇ ਬਾਕੀ ਆ ਵੀ ਪਹਾਉ ਦਾ ਚੋਗਣਾ ਪਿਆ ਪਿਰਤਪਾਲ ਸਿੰਘ ਦਾ ਜਿਹੜੇ ਡੈਡੀ ਦਾ ਉਹ ਵੀ ਨਹੀਂ ਕੰਮ ਕਰ ਸਕਦਾ ਕੋਈ ਵੀ ਕੰਮ ਇਹੋ ਹੀ ਕਰਦਾ ਸੀ ਰਾਜਗਰੀ ਦਾ ਕੰਮ ਕਰਦਾ ਸੀ ਤੇ ਹੁਣ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ ਜਿਹੜਾ ਮੰਜੀ ਦੇ ਪਿਆ ਹੋਆ ਕੋਈ ਕਮਾਈ ਦਾ ਸਾਧਨ ਨਹੀਂ ਰਹਿ ਗਿਆ ਕੋਈ ਰਿਸ਼ਤੇਦਾਰ ਦੀ ਨਹੀਂ ਛੱਡਿਆ ਕੋਈ ਹੋਰ ਵੀ ਰਿਸ਼ਤੇਦਾਰ ਭੈੜ ਭਰਾ ਜਿੰਨੇ ਵੀ ਨਗਰ 'ਚ ਹੋ ਵੀ ਸਾਰਿਆਂ ਤੋਂ ਹੀ ਜਿੰਨੀ ਕੋਈ ਹਸਾਇਤਾ ਹੋ ਸਕੀ ਸਾਰਿਆਂ ਨੇ ਕੀਤੀ ਆ ਪਰ ਬਿਲਕੁਲ ਹੀ ਹੁਣ ਇੱਕ ਇਹ ਆਪਣੇ ਗਰੀਬ ਪਰਿਵਾਰ ਵਾ ਤੇ ਇਹਦੀ ਕਿਸੇ ਤਰੀਕੇ ਨਾਲ ਵੀ ਮਦਦ ਕੀਤੀ ਜਾਵੇ ਅਸੀਂ ਸਾਰਿਆਂ ਨੂੰ ਐਨ ਆਰ ਆਈ ਵੀਰਾਂ ਨੂੰ ਕਹਿੰਦੇ ਆ ਹੋਰ ਵੀ ਜੇ ਕੋਈ ਦਾਨੀ ਸੱਜਣ ਵਾ ਇਹਨਾਂ ਦੀ ਕਿਸੇ ਤਰੀਕੇ ਨਾਲ ਮਦਦ ਹੋ ਸਕੇ ਇਹਨਾਂ ਦਾ ਆਈਡੀਆ ਕਿ ਟਡੀਆਂ ਬਿਲਕੁਲ ਹੀ ਡੈਡ ਹੋ ਚੁੱਕੀਆਂ ਵਾ ਡਾਕਟਰ ਸਾਹਿਬ ਕਹਿੰਦੇ ਕਿ ਇਹ ਕਿਤਨੀਆਂ ਪਹਿਣਗੀਆਂ ਤਾਂ ਫਿਰ ਫਿਰ ਇਹ ਸਹੀ ਹੋ ਸਕਦੇ ਆ ਬਿਲਕੁਲ ਤੰਦਰੁਸਤ ਹੋ ਸਕਦੇ ਆ ਫਿਰ ਆਪਣੇ ਮਾਪਿਆਂ ਦੀ ਸੇਵਾ ਕਰ ਸਕਦੇ ਆ ਸੇਵਾ ਇਹੋ ਹੀ ਕਰਨਗੇ ਕਿ ਆਪ ਕਮਾ ਕੇ ਲਿਆਉਣਗੇ ਤੇ ਕੋਈ ਫਿਰ ਵੀ ਆਪ ਮਾਪਿਆਂ ਨੂੰ ਕੋਈ ਕਮਾਈ ਦਾ ਸਾਧਨ ਰੋਟੀ ਦਾ ਸਾਧਨ ਬਣੂਗਾ ਜੇ ਅੱਜ ਇਤਰਾ ਹੀ ਮੰਜੀ ਤੇ ਪਿਆ ਰਹੇ ਤੇ ਕਿਸ ਤਰ੍ਹਾਂ ਕੋਈ ਹੀ ਕੋਈ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਇਹਨਾਂ ਦੀ ਰੋਟੀ ਦਾ ਮਸਲਾ ਬਣ ਸਕੇ ਤਾਂ ਹੀ ਤਾਂ ਸਾਰਿਆਂ ਗੜੀ ਨਗਰ ਵੱਲੋਂ ਸਾਰੀ ਪੰਚਾਇਤ ਵੱਲੋਂ ਸਾਰਿਆਂ ਵੱਲੋਂ ਇਹਨਾਂ ਵੱਲੋਂ ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜਿੰਨੇ ਵੀ ਐਨਆਰਈ ਵੀਰ ਜਾਂ ਹੋਰ ਵੀ ਜਿੰਨੇ ਵੀ ਪਰਾ ਜਿਹੜੀ ਸੇਵਾ ਕਰਨੀ ਚਾਹੁੰਨ ਇਹ ਤਾਂ ਇਲਾਜ ਕਰਾਇਆ ਜਾਵੇ ਵੱਧ ਤੋਂ ਵੱਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਨਾ ਇੱਕ ਬਾਬਾ ਜੀ ਆਪਣਾ ਮੇਰਾ ਨਾਮ ਜੀ ਗੁਰੂ ਘਰ ਦਾਸੀਵਾਦ ਰਮਨਜੀਤ ਸਿੰਘ ਕੀ ਮਸਲਾ ਗਰੀਬ ਦਾ ਇਹ ਬੇਨਤੀ ਹੈ ਜੀ ਇਹ ਸਾਡੇ ਨਗਰ ਪਿੰਡ ਕੋਟ ਬੁੱਢਾ ਦੇ ਵਿੱਚ ਜੋ ਪਰਿਵਾਰ ਆ ਤੇ ਇਹਨਾਂ ਦੇ ਬੱਚੇ ਨੂੰ ਕਾਫੀ ਸਮੇਂ ਤੋਂ ਕੀ ਕਹਿ ਲਗੇ ਕਿ ਸਮਝੋ ਇਹਨਾਂ ਨੂੰ ਸਾਰੀ ਉਮਰ ਹੋ ਗਈ ਪ੍ਰੋਬਲਮ ਚ ਹੀ ਆ ਕਿਉਂਕਿ ਪਹਿਲਾਂ ਉਹਨਾਂ ਦੀ ਬੱਚੀ ਸੀ ਇਹਨਾਂ ਦਾ ਕਹਿਣਾ ਕਿ ਉਹਦਾ 24 ਸਾਲ ਇਲਾਜ ਕਰਾਇਆ ਉਹਦੇ ਜਿਗਰ ਵਿੱਚ ਨੁਕਸ ਸੀ ਉਹ ਚੱਲ ਵੱਸੀ ਉਦੋਂ ਹੀ ਜੋ ਛੱਲੀ ਪੂਣੀ ਸੀ ਵਿਗਿਆਨਾਂ ਦਾ ਉਸ ਤੋਂ ਬਾਅਦ ਬੱਚੇ ਨੂੰ ਪ੍ਰੋਬਲਮ ਆ ਗਈ ਇਹਦੀਆਂ ਕਿਟਨੀਆਂ ਫੇਲ ਹੋ ਗਈਆਂ ਗੁਰਸਿੱਖ ਪਰਿਵਾਰ ਤੇ ਇਲਾਜ ਕਰਾਉਂਦਿਆਂ ਕਰਾਉਂਦਿਆਂ ਹੁਣ ਐਨੇ ਆਤਰ ਹੋ ਚੁੱਕੇ ਆ ਕਿ ਚੰਡੀਗੜ੍ਹ ਤੱਕ ਕੀ ਜਲੰਧਰ ਲੁਧਿਆਣਾ ਕੋਈ ਸ਼ਹਿਰ ਛੱਡਿਆ ਨਹੀਂ ਹੁਣ ਤਾਂ ਜਾਣ ਦਾ ਕਰਾਇਆ ਵੀ ਨਹੀਂ ਇਹਨਾਂ ਕੋਲੇ ਤੇ ਮਾਫ ਕਰਨਾ ਮੈਂ ਜਿਹੜੀ ਗੱਲ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਕਹਿਣਾ ਚਾਹਣਾ ਪਹਿਲੋ ਤਾਂ ਤੁਹਾਡਾ ਦਿਲੋਂ ਧੰਨਵਾਦ ਜਿਹੜਾ ਤੁਸੀਂ ਇਸ ਪੁਰਵਾਰ ਦੀ ਅਗੇ ਸਾਰ ਲਈ ਤੇ ਕਈ ਵਾਰੀ ਕਈ ਬੰਦਾ ਸੋਚਦਾ ਕਿ ਯਾਰ ਪਿੰਡ ਦੇ ਮੁੱਖ ਬੰਦੇ ਆਏ ਸਰਪੰਚ ਆਏ ਪੰਚਾਇਤ ਆਈ ਆ ਤੇ ਪਿੰਡ ਨਹੀਂ ਕੁਝ ਕਰ ਸਕਦਾ ਮਾਫ ਕਰਿਓ ਸਾਡਾ ਪਿੰਡ ਬਹੁਤ ਰੱਬ ਰੂਪੀ ਪਿੰਡ ਆ ਬੇਨਤੀ ਹੈ ਕਿ ਇਸ ਪਿੰਡ ਦੀ ਪ੍ਰੋਬਲਮ ਬਹੁਤ ਵੱਡੀ ਆ ਕਿਉਂਕਿ ਦਰਿਆ ਦਾ ਇਲਾਕਾ ਹੈ ਤੇ ਜਦੋਂ ਪਾਣੀ ਆਉਂਦਾ ਸਾਰਾ ਜਿੰਨੀ ਫਸਲ ਪਿੰਡ ਆ ਇਹ ਡੁੱਬ ਜਾਂਦਾ ਇਸ ਕਰਕੇ ਪਿੰਡ ਨੇ ਜਿੰਨੀ ਸਹਤਾ ਹੋ ਸਕੀ ਕੀਤੀ ਇਹਨਾਂ ਦੀ ਬੱਚੀ ਵੇਲੇ ਵੀ ਹੁਣ ਵੀ ਤੇ ਹੁਣ ਸਿਰੋਪਾਣੀ ਲੰਘ ਚੁੱਕਿਆ ਇਸ ਕਰਕੇ ਤੁਹਾਡੇ ਸੋਸ਼ਲ ਮੀਡੀਆ ਰਾਈ ਅਪੀਲ ਬੇਨਤੀ ਆ ਪਰਿਵਾਰ ਵੱਲੋਂ ਸਾਰੇ ਜਿੰਨੇ ਵੀਰ ਖੜੇ ਆ ਇੰਨਾ ਸਾਰਿਆਂ ਵੱਲੋਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਇਹ ਨਹੀਂ ਕਿ ਪੈਸਾ ਹੀ ਦਿੱਤਾ ਜਾਵੇ ਹੋ ਸਕਦਾ ਕਿ ਇਸ ਬੱਚੇ ਦਾ ਤੁਸੀਂ ਲਾਜ ਕਰਵਾ ਦੋ ਤੇ ਆਪਣੇ ਮਾਪਿਆਂ ਦੀ ਸੇਵਾ ਨਿਭਾ ਸਕੇ ਤੁਸੀਂ ਲਾਜ ਹੀ ਕਰਵਾ ਦਿਓ ਜਿੰਨੇ ਦੂਰ ਨੇੜੇ ਦੇਸ਼ਾਂ-ਵਦੇਸ਼ਾਂ 'ਚ ਵੀਰ ਬੈਠੇ ਨੇ ਕਿਉਂਕਿ ਬਹੁਤ ਵੱਡੀ ਸੇਵਾ ਹੈ ਗੁਰਬਾਣੀ